ਵੱਡੀ ਗਿਣਤੀ ਚ ਕਿਸਾਨ ਰੈਲਾ ਰਾਹੀਂ ਦਿੱਲੀ ਵੱਲ ਹੋਏ ਰਵਾਨਾ ਕਿਸੇ ਵੀ ਕਿਸਾਨ ਨਾਲ ਤੱਕਾ ਸ਼ਾਹੀਤਾ ਉੱਤੇ ਤਰ ਨਾ ਲਗਾ ਦਿੱਤਾ ਜਾਵੇਗਾ ਬਟਾਲਾ ਤੋਂ ਵਕ ਵਕ ਕਿਸਾਨ ਜਥੇਬੰਦੀਆਂ ਨਾਲ ਜੁੜੇ ਕਿਸਾਨਾਂ ਦੇ ਵੱਡਾ ਜਥਾ ਦਿੱਲੀ ਵੱਲ ਬਟਾਲਾ ਰੇਲਵੇ ਸਟੇਸ਼ਨ ਤੋਂ ਰੈਲਾ ਰਾਹੀਂ ਰਵਾਨਾ ਹੋਏ ਅਤੇ ਪੱਤਰਕਾਰਾਂ ਨਾਲ ਕਿਸਾਨਾਂ ਨੇ ਗੱਲ ਕਰਦੇ ਹੋਏ ਕਿਹਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਦੇ ਵਿੱਚ ਮਹਾਪੰਚਾਇਤ ਦਾ ਆਯੋਜਨ ਕੀਤਾ ਗਿਆ ਹੈ ਜੋ ਕਿ ਸਾਡਾ ਬਿਲਕੁਲ ਸ਼ਾਂਤਮਈ ਹੋਵੇਗਾ ਨਾਲ ਹੀ ਉਨ੍ਹਾਂ ਨੇ ਕਿਹਾ ਹੈ ਕਿ ਸਰਕਾਰ ਵੱਲੋਂ ਜਿਹੜੇ ਦੇ ਵਿੱਚ ਕਿਸੇ ਵੀ ਕਿਸਾਨ ਨਾਲ ਤੱਕਾ ਸ਼ਾਹੀ ਹੋਈ ਤਾਂ ਉੱਤੇ ਤਰ ਨਾ ਲਗਾ ਦਿੱਤਾ ਜਾਵੇਗਾ ਉਤੇਲੀ ਉਹਨਾਂ ਕਿਹਾ ਕਿ ਜੋ ਵੀ ਸੰਯੁਕਤ ਕਿਸਾਨ ਮੋਰਚਾ ਅਗਲੀ ਰਣਨੀਤੀ ਦਾ ਐਲਾਨ ਕਰੇਗਾ ਉਸ ਨਾਲ ਦੇਸ਼ ਦਾ ਹਰ ਕਿਸਾਨ ਖੜਾ ਹੋਵੇਗਾ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ। ਮੇਰਾ ਨਾਮ ਹਰਜੀਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਜਮੂਰੀ ਕਿਸਾਨ ਸਭਾ ਗੁਰਦਾਸਪੁਰ। ਅੱਛਾ ਤੁਸੀਂ ਚੱਲੇ ਹੋ ਕਿਵੇਂ ਦੀ ਤਿਆਰੀਆਂ ਹੈਗੀਆਂ ਕੜੀਆਂ ਜੇ ਆਪਾਂ ਕਰਫੀਰੀ ਗੱਲਦੇ ਹਾਂ ਜਿਹੜੀ ਮਹਾਰਤ ਤਿਆਰੀਆਂ ਤੁਸੀਂ ਬਸ ਥੋੜੇ ਮਿੰਟਾਂ ਤੱਕ ਦੇਖੋਗੇ। ਪੀ ਇਸ ਤਰ੍ਹਾਂ ਦੇ ਜਿਹੜੇ ਆ ਕਾਫੀ ਜਥੇ ਜਿਹੜੇ ਇੱਥੇ ਆਉਣਗੇ ਤਿਆਰੀਆਂ ਜਿਹੜੀਆਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਨੇ ਇਹ ਦਿੱਲੀ ਦੀ ਜਿਹੜੀ ਰੈਲੀ ਆ ਇਹ ਇਤਿਹਾਸਕ ਰੈਲੀ ਹੋਏਗੀ ਔਰ ਇਹ ਰੈਲੀ ਜਿਹੜੀ ਆ ਮੋਦੀ ਨੂੰ ਜਿਹੜੀ ਇੱਕ ਵੱਡੀ ਚੇਤਾਵਨੀ ਹੋਏਗੀ ਕਿ ਜਿਹਦੇ ਤੋਂ ਜਿਸ ਤਰ੍ਹਾਂ ਦਾ ਉਹਨੇ ਭਰਮ ਪਾ ਲਿਆ ਇਹ ਇਹ ਜਿਹੜਾ ਸਰਕਾਰੀ ਮੀਡੀਆ ਇਹ ਪ੍ਰਚਾਰ ਕਰ ਰਿਹਾ ਵੀ ਇਹ ਤਾਂ ਸਿਰਫ ਪੰਜਾਬ ਦਾ ਮਸਲਾ ਪੰਜਾਬ ਦੇ ਕਿਸਾਨਾਂ ਦਾ ਮਸਲਾ ਇਹ ਤੁਸੀਂ ਦੇਖੋਗੇ ਦਿੱਲੀ ਕੱਲ ਕਿ ਸਾਰੇ ਦੇਸ਼ ਭਰ ਦੇ ਵਿੱਚੋਂ ਜਿਹੜੇ ਆ ਲੱਖਾਂ ਕਿਸਾਨ ਜਿਹੜੇ ਉੱਥੇ ਪਹੁੰਚਣਗੇ ਇਹ ਸਰਕਾਰ ਦੀ ਜਿਹੜੀ ਆ ਨੀਂਦ ਉਡਾ ਦੇਗੀ ਔਰ ਸਾਡੀਆਂ ਜਿਹੜੀਆਂ ਮੰਗਾਂ ਨੇ ਜਿੰਨਾਂ ਨੂੰ ਸਰਕਾਰ ਵੀ ਜਿਹੜੀ ਆ ਰਾਇ ਬਗਾਏ ਜਾਇਜ਼ ਕਹਿੰਦੀ ਆ ਲੇਕਿਨ ਉਹ ਕਿਸ ਕਈ ਕਾਰਨਾ ਕਰਕੇ ਉਹਨਾਂ ਦਾ ਜਿਹਾ ਐਲਾਨ ਨਹੀਂ ਕਰ ਲਈ ਮੰਨ ਨਹੀਂ ਰਹੀ ਤੇ ਉਹ ਜਿਹੜੀਆਂ ਨੇ ਮੰਗਾ ਉਹਨੂੰ ਅੱਜ ਨਹੀਂ ਤੇ ਕੱਲ ਕੱਲ ਨਹੀਂ ਤੇ ਪਰਸੋਂ ਹੀ ਮੰਨਣੀਆਂ ਪੈਣਗੀਆਂ ਤਿਆਰੀਆਂ ਦਾ ਜਿਹੜਾ ਜੋ ਜਲਾ ਲਿਆ ਉਹ ਆ ਸਟੇਸ਼ਨ ਤੇ ਵੇਖ ਲੋ ਇਹ ਸਾਡਾ ਜ ਥੋੜਾ ਜਿਹਾ ਏਰੀਆ ਆ ਤੇ ਬਹੁਤ ਵੱਡੀ ਗਿਣਤੀ ਦੇ ਕਿਸਾਨ ਜਿਹੜੇ ਆ ਉਹ ਆ ਰਹੇ ਆ ਬੜਾ ਉਛਾਹ ਆ ਕਿਸਾਨਾਂ ਦੇ ਵਿੱਚ ਤੇ ਨਾਲ ਦੀ ਨਾਲ ਹੀ ਇਹ ਵੀ ਆ ਕਿ ਇਸ ਰੈਲੀ ਤੋਂ ਬਾਅਦ ਜਿਹੜਾ ਵੀ ਸੰਯੁਕਤ ਕਿਸਾਨ ਮੋਰਚਾ ਜਿਹਦੇ ਵਿੱਚ ਤਕਰੀਬਨ ਪਾਉਣੇ 500 ਜਥੇਬੰਦੀ ਜਿਹੜੀ ਆ ਪੂਰੇ ਦੇਸ਼ ਦੀ ਜਿਹੜੀ ਉਹਦੇ ਵਿੱਚ ਸ਼ਾਮਿਲ ਆ ਇਹ ਉਹਦੇ ਵੱਲੋਂ ਸੱਦਾ ਏ ਤੇ ਇਹ ਸੱਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਦੀ ਦੀ ਜਿਹੜੀ ਆ ਜਿਹੜਾ ਉਹ ਸਟੰਟ ਕਰ ਰਿਹਾ ਕਿਸਾਨਾਂ ਨੂੰ ਬਦਨਾਮ ਕਰਦਾ ਕਿਸਾਨਾਂ ਨੂੰ ਮਜ਼ਦੂਰਾਂ ਨਾਲੋਂ ਦੁਕਾਨਦਾਰਾਂ ਨੂੰ ਨਿਖੇੜਨ ਦਾ ਜਿਹੜੀ ਇਹ ਲਹਿਰ ਪੂਰੇ ਦੇਸ਼ ਦੇ ਵਿੱਚ ਕਾਰਪੋਰੇਟ ਦੇ ਖਿਲਾਫ ਜਿਹੜੀ ਬਣ ਰਹੀ ਆ ਉਹਨੂੰ ਤੋੜਨ ਦਾ ਯਤਨ ਕਰ ਰਿਆ ਇਹ ਲਹਿਰ ਜਿਹੜੀ ਅੱਗੇ ਨਾਲੋਂ ਕਈ ਗੁਣਾ ਵੱਧ ਮਜ਼ਬੂਤ ਆ ਜਿੰਨਾ ਜਿੰਨਾ ਇਲਾਕਿਆਂ ਚੋਂ ਆਏ ਆ ਉਹਨਾਂ ਇਲਾਕਿਆਂ ਚ ਪਿਛਲੇ ਅੰਦੋਲਨ ਦੇ ਨਾਲੋਂ ਕਈ ਗੁਣਾ ਜਿਹੜਾ ਵੱਧ ਉਤਸ਼ਾਹ ਪਾਇਆ ਜਾ ਰਿਹਾ ਤੇ ਕਈ ਗੁਣਾ ਜਿਹੜੀ ਸ਼ਕਤੀ ਆ ਇਹ ਕਿਸਾਨਾਂ ਦੀ ਵੱਧ ਆ ਤੁਸੀਂ ਕਿਦਾਂ ਸਮਝੋਗੇ ਕਿਹੜੀ ਅਸੀਂ ਮੰਗ ਆ ਕਿ ਜਿਹੜੀ ਸਰਕਾਰ ਨੂੰ ਤੁਸੀਂ ਸਮਝੋਗੇ ਪਹਿਲ ਦੇ ਆਧਾਰ ਤੇ ਪੂਰੀ ਕਰੇ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਸਾਡੀ ਹੁਣ ਐਮਐਸਪੀ ਦੀ ਮੰਗ ਆ ਕਿਉਂਕਿ 23 ਫਸਲਾਂ ਤੇ ਸਰਕਾਰ ਨੇ ਐਮਐਸਪੀ ਜਿਹੜੀ ਆ ਉਹ ਐਲਾਨ ਕੀਤੀ ਆ ਲੇਕਿਨ ਐਲਾਨ ਹੀ ਕੀਤੀ ਆ ਚੁੱਕੀ ਨਹੀਂ ਉਹ ਚ ਦੋ ਫਸਲਾਂ ਜਿਹੜੀਆਂ ਨੂੰ ਚੁਕੀਆਂ ਜਾ ਰਹੀਆਂ ਕਣਕ ਤੇ ਝੋਨਾ ਹੋਰ ਕਿਸੇ ਫਸਲ ਨੂੰ ਜਿਹੜੇ ਉਹ ਨਹੀਂ ਚੁਕਰੀ ਉਹ ਵੀ ਪੰਜਾਬ ਤੇ ਹਰਿਆਣਾ ਤੇ ਕੁਝ ਦਿੱਲੀ ਦਾ ਪੁੱਤਰ ਪ੍ਰਵੇਸ਼ ਦਾ ਏਰੀਆ ਉਸ ਤੋਂ ਚੁਕਰੀ ਆ ਬਾਕੀ ਦੇਸ਼ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ ਇਸ ਕਰਕੇ ਇਹ ਜਿਹੜੀ ਐਮਐਸਪੀ ਦੀ ਮੰਗ ਆ ਇਹ ਇੰਨੀ ਜ਼ਰੂਰੀ ਆ ਕਿ ਕਿਸਾਨ ਦੇ ਜੀਵਨ ਤੇ ਮਰਨ ਦਾ ਸਵਾਲ ਹੈ ਕਿਉਂਕਿ ਇਸ ਤੋਂ ਬਿਨਾਂ ਇਹ ਕਿਸਾਨ ਜਿੰਦਾ ਨਹੀਂ ਰਹਿ ਸਕਦਾ ਕਿਉਂਕਿ ਤੁਸੀਂ ਆਪ ਹੀ ਦੇਖਦੇ ਹੋ ਕਿ ਇਹ ਕਿਸਾਨ ਵੀ ਲੁੱਟਿਆ ਜਾਂਦਾ ਤੇ ਜਿਹੜਾ ਇਹਨੂੰ ਇਹ ਚੀਜ਼ਾਂ ਦੀ ਖਪਤ ਕਰਦਾ ਉਹ ਵੀ ਲੁੱਟਿਆ ਜਾਂਦਾ ਜਦੋਂ ਫਸਲ ਹੁੰਦੀ ਆ ਉਦੋਂ ਉਹਦਾ ਰੇਟ ਜਿਹੜਾ ਨਗੂਣਾ ਹੁੰਦਾ ਜਦੋਂ ਬਾਜ਼ਾਰ 'ਚ ਵਿਕਦੀ ਆ ਜਿਹਨੂੰ ਕਿਸੇ ਨੂੰ ਫਰੀਜ਼ਨ ਲਈ ਘਰ ਫਰੀਜ਼ ਕੇ ਲੈ ਕੇ ਜਾਂਦਾ ਉਦੋਂ ਜਿਹੜੀ 5 ਰੁਪਏ ਦੀ ਜਿਹੜੀ ਚੀਜ਼ ਆ ਉਸਨ 50 ਰੁਪਏ 100 ਰੁਪਏ ਦੇ ਵਿੱਚ ਜਿਹੜੀ ਉਹ ਮਿਲਦੀ ਆ ਇਸ ਕਰਕੇ ਦੋਹੀ ਹੱਥੀਂ ਜਿਹੜਾ ਕਾਰਪੋਰੇਟ ਸਾਨੂੰ ਜਾਂ ਲੁੱਟ ਰਿਹਾ ਇਹ ਜਿਹੜਾ ਗੈਪ ਆ ਇਹ ਤਾਂ ਹੀ ਘਟਦਾ ਵੀ ਜੇ ਐਮਐਸਪੀ ਹੋਵੇ ਤੇ ਹਰ ਬੰਦੇ ਨੂੰ ਪਤਾ ਹੋਵੇ ਕਿ ਐਸ ਚੀਜ਼ ਦਾ ਆ ਮੋਲ ਨੂੰ ਇਹਨਾਂ ਨੇ ਖਰੀਦਦੀ ਆ ਤੇ ਥੋੜੇ ਵਰਕੇ ਦੇ ਨਾਲ ਜਿਹੜੀ ਆ ਆਪਣਾ ਦੇ ਨਾਲ ਉਹ ਜਿਹੜੀ ਆ ਉਹਨੂੰ ਕਹਿ ਸਕਦਾ ਦਬਾਅ ਪਾ ਸਕਦਾ ਵੀ ਤੂੰ ਤਾਂ ਪਈ 20 ਰੁਪਏ ਦੀ ਚੀਜ਼ ਜਿਹੜੀ ਖਰੀਦੀ ਆ ਤੂੰ 25 ਲਾ ਲਿਆ 30 ਲਾ ਲਾ ਉਹ 100 ਰੁਪਏ ਨਹੀਂ ਲਾ ਸਕਦਾ ਇਸ ਕਰਕੇ ਦੋਨਾਂ ਨੂੰ ਹੀ ਖਪਤਕਾਰ ਨੂੰ ਵੀ ਤੇ ਕਿਸਾਨ ਨੂੰ ਵੀ ਐਮਐਸਪੀ ਦੇ ਨਾਲ ਜਿਹੜਾ ਉਹ ਉਹ ਫਾਇਦਾ ਹੋਏਗਾ ਤੇ ਉਹ ਕਿਸਾਨ ਦਾ ਵੀ ਜਿਹੜਾ ਜੀਵਨ ਜਿਹੜਾ ਉੱਛਾ ਚੁੱਕਿਆ ਹੈ ਦੇ ਪਿੰਡ ਦਾ ਮੈਂ ਪ੍ਰਧਾਨ ਹਾਂ ਇਹ ਸਰਕਾਰ ਨੇ ਇਹ ਗੱਲ ਕਹੀ ਆ ਵੀ ਤੁਸੀਂ ਬੱਸਾਂ ਰਹੀਂ ਜਾਂ ਟ੍ਰੇਨਾਂ ਰਹੀਂ ਆ ਜਾਓ ਦੇ ਸਾਨੂੰ ਲੋੜ ਪਈ ਸਾਨੂੰ ਇੱਕ ਵਾਰੀ ਇਹ ਗੱਲ ਕਹਿਦਾ ਵੀ ਤੁਸੀਂ ਪੈਦਲ ਵੀ ਆ ਜਾਓ ਤੇ ਅਸੀਂ ਪੈਦਲ ਵੀ ਤੁਰ ਕੇ ਦਿੱਲੀ ਜਾਵਾਂਗੇ ਇਹ ਸਰਕਾਰ ਮਤ ਸੋਚਿਆ ਵੀ ਇਹ ਬੱਸਾਂ ਰਹੀਂ ਨਹੀਂ ਆ ਸਕਦੇ ਟ੍ਰੇਨਾਂ ਰਹੀਂ ਨਹੀਂ ਆ ਸਕਦੇ ਅਸੀਂ ਹਰ ਤਰ੍ਹਾਂ ਆ ਸਕਦੇ ਹਾਂ ਔਰ ਜਾਵਾਂਗੇ ਸਾਨੂੰ ਬੱਸਾਂ ਰਹੀਂ ਆ ਗਿਆ ਤੇ ਬੱਸਾਂ ਰਹੀਂ ਹੀ ਚੱਲੇ ਆ ਟ੍ਰੇਨਾਂ ਰਹੀਂ ਚੱਲੇ ਆ ਇਹ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਨੀ ਆ ਕਿ ਡੋਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਜੇ ਝੋਲੀ ਚ ਸਪਾਲੀਏ ਤੇ ਕੋਈ ਗੱਲ ਨਹੀਂ ਪੁਰ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜਿਹਨੂੰ ਭੁੱਲਿਆ ਨਹੀਂ ਗਣਦੇ ਅਸੀਂ ਇਹ ਸਰਕਾਰ ਨੂੰ ਬੇਨਤੀ ਕਰਨੀ ਆ ਵੀ ਉਹਨੂੰ ਮੰਨ ਜਾਣਾ ਚਾਹੀਦਾ ਕਿਸਾਨਾਂ ਦੇ ਹੱਕ ਉਹਨਾਂ ਨੂੰ ਦੇ ਦੇਣੇ ਚਾਹੀਦੇ ਕਿਉਂਕਿ ਇਹਨੂੰ ਕਿਸਾਨਾਂ ਨੂੰ ਤੰਗ ਨਾ ਕਰਨੇ ਇਹ ਕਰਕੇ ਇਹੋ ਹੀ ਸਾਡੀ ਬੇਨਤੀ ਆ ਕਿ ਕਿਸਾਨਾਂ ਦੇ ਹੱਕ ਕਿਸਾਨਾਂ ਨੂੰ ਦਿੱਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਿੰਦਰਪਾਲ ਸਿੰਘ ਹੈ ਜੀ ਮੈਂ ਕਲਾਂ ਨੌਰ ਤੋਂ ਅੱਜ ਕਿਵੇਂ ਦੇਖਦੇ ਹੋ ਕਿਸਾਨ ਜੀ ਜਿਹੜੀ ਜਾਣਾ ਪਰਦੇਸ ਤੇ ਜਾਣਾ ਜਾਂ ਦਿੱਲੀ ਜਾਣਾ ਆਪਣੀ ਮੰਗਾਂ ਨੂੰ ਲੈ ਕੇ ਕਿੰਨਾ ਕੁ ਤੁਸੀਂ ਸਮਝ ਸਕਦੇ ਹੋ ਹਾਂ ਦੇਖੋ ਜੀ ਇਹ ਸੌਖਾ ਬੰਦਾ ਕੋਈ ਨਹੀਂ ਜਾਂਦਾ ਦੁਖੀ ਹੋ ਕੇ ਜਾਂਦਾ ਇਹਨਾਂ ਸਰਕਾਰਾਂ ਤੋਂ ਇਹਨੂੰ ਚਾਰਨਿੰਗ ਆ ਕੇ ਉਹ ਸੜਕਾਂ ਤੇ ਜਾਂ ਇਹ ਸਫਰ ਕਰੇ ਇਹਨਾਂ ਜਾਂ ਕਿਤੇ ਵੀ ਜਾਏ ਇਹ ਸਾਡੀ ਮਜਬੂਰੀ ਆ ਕਿ ਅਸੀਂ ਇਹ ਇਹਨਾਂ ਸਰਕਾਰਾਂ ਨੇ ਸਾਨੂੰ ਇਸ ਬੰਦੇ ਝੋਕਿਆ ਆਗੇ ਤੁਸੀਂ ਇਹ ਬਸ ਸੜਕਾਂ ਤੇ ਰੋਲੋ ਤੇ ਅਸੀਂ ਤੁਹਾਡੀ ਕੋਈ ਗੱਲ ਮੰਨਣੀ ਨਹੀਂ ਜਦੋਂ ਅਸੀਂ ਉਥੋਂ ਉੱਠ ਕੇ ਉਦੋਂ ਇਹਨਾਂ ਨੇ ਕਿਹਾ ਸੀ ਕਮੇਟੀ ਬਣਾ ਦਿੰਨੇ ਆ ਤੇ ਆਪਣਾ ਤੁਹਾਡੀਆਂ ਮੰਗਾ ਜਿਹੜੀਆਂ ਮੰਨ ਲਿਆ ਜਾਣੀਆਂ ਪਰ ਅੱਜ ਤੱਕ ਉਹਨਾਂ ਨੇ ਮੰਨੀਆਂ ਨਹੀਂ ਸਾਡੀਆਂ ਪੂਰੀਆਂ ਗੱਲਾਂ ਉਹ ਤੇ ਜਿਹੜਾ ਕਰੋਣ ਸੀਗੇ ਜਿਹੜੇ ਉਹਨਾਂ ਵਾਪਸ ਲੈ ਲੇ ਪਰ ਜਿਹੜੀ ਐਮਐਸਪੀ ਦੀ ਗੱਲ ਸੀਗੀ ਹੋਰ ਫਸਲਾਂ ਦੇ ਉਹਨਾਂ ਅਜੇ ਤੱਕ ਨਹੀਂ ਸਾਨੂੰ ਦਿੱਤੀ ਸਾਨੂੰ ਸਾਡੀ ਮਜਬੂਰੀ ਆ ਕਿ ਅਸੀਂ ਦਿੱਲੀ ਤੱਕ ਸਾਨੂੰ ਜਾਣਾ ਪੈ ਰਿਆ ਕੋਈ ਸ਼ੌਂਕ ਨਹੀਂ ਸਾਨੂੰ ਘਰ ਛੱਡਣ ਦਾ ਕੋਈ ਛੱਡ ਕੇ ਦੱਸੇ ਘਰ ਕੁਝ ਦਿਹਾੜੀ ਨਹੀਂ ਅਕਲ ਇੱਕ ਮਿੰਟ ਨਹੀਂ ਕੋਈ ਇਧਰ ਉਧਰ ਹੁੰਦਾ ਪਰ ਆਪਾਂ ਦੀ ਸਾਨੂੰ ਜੇ ਲੋਡ ਪਈ ਜਿੰਨੀ ਦੇਰ ਵੀ ਉਹ ਭਾਲਣੀ ਅਸੀਂ ਬਹਿ ਵੀ ਸਕਨੇ ਆ ਜੇ ਪਹਿਲਾ ਸਾਲ ਬੈਠੇ ਰਿਆਂ ਦੇ ਘੋੜੀ ਫਰਕ ਪੈਣਾ ਹੁਣ ਵੀ ਜਾਵਾਂਗੇ ਸਾਡੀ ਮਜਬੂਰੀ ਆ ਕੋਈ ਸ਼ੌਂਕ ਨਹੀਂਗਾ ਪਰ ਅਸੀਂ ਜਿੱਤ ਚਾਹੁੰਦੇ ਆ ਸਾਡੀ ਜਿਹੜੀ ਜਿੱਤ ਸਾਡੀ ਮਜਬੂਰੀ ਸਾਨੂੰ ਜਿਹੜਾ ਸਾਨੂੰ ਇਹ ਵੀ ਗੱਲ ਆ ਵੀ ਸਾਡੇ ਨਾਲ ਕਿਸਾਨ ਨੇ ਤੇ ਮਜ਼ਦੂਰ ਵੀ ਸਾਡੇ ਨਾਲ ਨੇ ਦੁਕਾਨਦਾਰ ਵੀ ਨੇ ਸਾਡੇ ਨਾਲ ਤੇ ਆਪਾਂ ਹਰ ਹਾਲੇ ਹਾਈਲੇ ਜਿਹੜਾ ਜਿੱਤ ਪ੍ਰਾਪਤ ਕਰਾਂਗੇ ਆਪਣਾ ਨਾਮ ਦੱਸੋ ਸਲੱਖਣ ਸਿੰਘ ਜੀ ਸਲੱਖਣ ਸਿੰਘ ਜੀ ਤੁਸੀਂ ਦਿੱਲੀ ਚਲੇ ਹੋ ਬੈਗ ਵੀ ਲੱਗਾ ਬੈਗ ਵੀ ਮੋਢੇ 'ਤੇ ਮਾਫ ਲੈ ਹਾਂ ਜਿਦਾਂ ਦੀ ਤਿਆਰੀ ਹੈਗੀ ਹੈ ਤਿਆਰੀ ਅਸੀਂ ਉਹ ਜਿਹੜਾ ਆਪਣਾ ਮੀਟਿੰਗ ਹੋ ਰਹੀ ਆ ਮਾਂ ਮਾਂ ਭੱਜ ਜਾ ਕਿ ਮੀਟਿੰਗ ਜਿਹੜੀ ਹੋ ਰਹੀ ਆ ਉਹਦੇ ਮਾਰਚ ਚੱਲੇ ਆ ਸਾਨੂੰ ਕਾਲ ਆਈ ਸੀ ਤੇ ਆਪਣਾ ਰਾਜੇਵਾਲ ਤੇ ਉਹਨਾਂ ਵੱਲੋਂ ਅਸੀਂ ਕਾਲ ਦੇ ਵਿੱਚ ਅਸੀਂ ਜਾ ਰਹੇ ਆ ਵੀ ਜਿੱਤਾਂ ਵੀ ਉਹ ਕਹਿਣਗੇ ਉਸ ਟਾਈਮ ਜਾਣਾ ਉਹਦੇ ਸ਼ਾਮਲਾ ਹੋਣਾ ਸੀ ਹਾਂ ਭਾਈ ਤੇ ਸ਼ਾਮਲੇ ਟਹੁਣ ਵਾਸਤੇ ਗਏ ਅਸੀਂ ਕਿਦਾਂ ਸਮਝਦੇ ਸਰਕਾਰ ਦਾ ਦਵਈਆ ਕਿਦਾਂ ਸਮਝਦੇ ਕੋ ਸਰਕਾਰ ਦਾ ਰਵਈਆ ਇਹ ਹੈ ਕਿ ਉਹ ਪਹਿਲਾਂ ਗੱਲਾਂ ਮੁੱਕਰ ਗਈ ਇਹ ਮਨੇ ਬਣ ਦੇ ਦਿੱਤੀਆਂ ਵੀ ਹਾਂ ਅਸੀਂ ਮੰਗਾ ਤੇਰੀਆਂ ਤੁਹਾਡੀਆਂ ਦੇ ਦਿੱਤੀਆਂ ਸਾਨੂੰ ਤੇ ਮੁੜ ਕੇ ਮੁੱਕਰ ਗਈ ਆ ਬੇਈਮਾਨ ਹੋਣ ਲਈ ਆ ਹਾਂ ਉਹ ਕਹਿੰਦੇ ਸੀ ਵੀ ਤੁਸੀਂ ਦਿੱਲੀ ਨਹੀਂ ਆਉਣਾ ਤੇ ਟਰੱਕਾਂ ਟ੍ਰੈਂਟਾਂ ਲਈ ਨਹੀਂ ਆਉਣਾ ਅਸੀਂ ਆਖ ਰਹੇ ਹਾਂ ਬੱਚਾ ਤੇ ਜਾਵਾਂਗੇ ਗੱਡੀਆਂ ਤੇ ਜਾਵਾਂਗੇ ਅਸੀਂ ਉੱਥੇ ਜਾ ਕੇ ਹੰਜਾਣਾ ਹੀ ਜਾਣਾ ਵਾ ਜਿੱਤਾਂ ਵੀ ਹੋ ਸਕੇ ਉਸ ਤੱਕ ਜਾਵਾਂ ਜੇ ਕੋਈ ਹਨ ਟਾਕਣਾ ਪੈਂਦੀ ਅਸੀਂ ਉਹ ਛੇੜੇ ਮਰਚੇ ਅਸੀਂ ਝੱਲਾਂਗੇ ਜੋ ਵੀ ਦੁੱਖ ਪਾਵੇ ਜਾਂ ਤਕਲੀਫ ਆਵੇ ਕੁਝ ਵੀ ਆਏ ਭੁਕੇ ਰਾਕੇ ਵੀ ਅਸੀਂ ਉੱਤੇ ਇਸ ਮਰਦ ਵਿੱਚ ਜਾਣਾ ਇਹ ਨਹੀਂ ਵੀ ਇਸ ਲੰਗਰ ਲੈ ਕੇ ਜਾਣਾ ਵਾ ਲੰਗਰ ਦਾ ਮਿਲ ਗਿਆ ਜਾਂ ਨਹੀਂ ਮਿਲ ਗਿਆ ਜਾਂ ਲੈ ਕੇ ਜਾਣਾ ਨਹੀਂ ਹਾਲੀਵੁੱਡ ਲੰਗਰ ਨਹੀਂ ਉਹ ਕੋਈ ਹਨ ਉਹ ਕੇ ਵੀ ਰਾਹ ਕੇ ਅਸੀਂ ਉਹ ਟਾਈਮ ਜਿਹੜਾ ਅਸੀਂ ਕੱਢ ਕੇ ਆਉਣਾ ਹੈ ਜਿੰਨਾ ਚਿਰ ਸਾਡੀਆਂ ਗੱਲਾਂ ਨਾ ਮੰਗੀਆਂ ਮਨੇ ਉਹ ਆਏ ਹਾਸੇ ਲਗਰਾਉਂ। ਸੁਭਾ ਦੁੱਲਣ ਵੀ ਬੜਾ ਲੰਬਾ ਚੱਲਿਆ ਜੀ ਅੱਜ ਵੀ ਇੱਕ ਮਹਾਪੰਚਾਇਤ ਨਹੀਂ ਚੱਲੇ ਉਹ ਲੱਗਦਾ ਕਿ ਅੱਗੇ ਹੋਰ ਸਮਾਜੇ ਵੱਧ ਗਿਆ ਤੇ ਇੱਥੇ ਰਹਿਣਾ ਪਿਆ ਸਕੇ ਬੰਗੇ। ਲੰਗ ਲੜਾਂਗੇ। ਅਸੀਂ ਹੱਕ ਸੱਚ ਵਾਸਤੇ ਲੜਨਾ ਹੈ। ਇੰਨੀ ਪਿਛੇ ਇਹ ਸਾਰਾ ਜਿਹੜਾ ਇਹ ਖੇਤੀ ਦਾ ਸਾਰਾ ਚੜ ਖੇਤੀ ਤੇ ਸਾਰੀ ਪਰਪਾਲ ਚੱਲਦੇ ਨੇ ਖੇਤੀ ਸਭ ਕੁਝ ਚੱਲਦਾ। ਤੇ ਉਹਨਾਂ ਨੇ ਸਾਨੂੰ ਇਹ ਮਾਰੂ ਨੀਤੀਆਂ ਵਰਤਣ ਦੀ ਹੈ ਇਹ ਨਹੀਂ ਵਰਤਣੀਆਂ ਚਾਹੀਦੀਆਂ ਨੂੰ ਸਰਕਾਰ ਨੂੰ ਸਮਝ ਜਾ ਕਿ ਹੁਣ ਕਾਨੂੰਨ ਕੀ ਹੈ ਸਮਝ ਨਹੀਂ ਕਿ ਇਹ ਨੀਤੀਆਂ ਨਹੀਂ ਵਰਤਣਾ ਚਾਹੀਦੀਆਂ ਸਾਡੇ ਤੋਂ ਉਹ ਜੇ ਕਤਾਨ ਗਏ ਨੇ ਉਹਨਾਂ ਨੇ ਉਹਨਾਂ ਨੇ लाठीचार्ज ਵੀ ਕੀਤਾ ਹੈ ਅੱਥਰੂ ਗੈਸ ਵੀ ਛੁੱਟੇ ਨੇ ਕਈ ਸਾਡੇ ਛੀਦ ਵੀ ਹੋ ਗਏ ਨੇ ਤੇ ਉਹ ਜਿਹੜਾ ਲਖਮੀਨ ਲਖੀ ਤੇ ਤੁਸੀਂ ਵੀ ਜਿਹੜਾ ਕਾਂਡ ਸਾਡਾ ਹੋਇਆ ਸਾਡੇ ਸਿੰਘ ਛੀਦ ਹੋਏ ਨੇ ਉਹਨਾਂ ਬਾਰੇ ਵੀ ਅਸੀਂ ਕਹਿੰਦੇ ਆ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਇਹ ਕਾਲੇ ਕਾਨੂੰਨ ਇਹ ਬਿਲਕੁਲ ਸਾਨੂੰ ਲਿਖਤੀ ਰੂਪ ਦੇ ਚੰਦ ਦਿੱਤੇ ਜਾਣ ਕੋਈ ਫੇਰ ਆ ਵੀ ਕਿਉਂਕਿ ਅਸੀਂ ਆਪਣੀ ਵਸਤ ਨਹੀਂ ਸਾਰਿਆਂ ਵਾਸਤੇ ਆ ਕੋਈ ਇੱਥੇ ਦੁਕਾਨਦਾਰ ਵੀ ਇੱਥੇ ਦੇ ਵਿੱਚ ਆ ਸਾਰਾ ਕੁਝ ਇੱਥੇ ਵਿੱਚ ਆ